ਮੰਦਰ ਢਾਹ ਦੇ, ਮਸਜਿਦ ਢਾਹ ਦੇ, ਢਾਹ ਦੇ ਜੋ ਕੁਛ ਢਹਿੰਦਾ। ਇੱਕ ਅਪ- ਬੰਦੇ ਦਾ ਦਿਲ ਨਾ ਦੁਖਾਈਂ, ਰੱਬ ਦਿਲਾਂ ਵਿੱਚ ਰਹਿੰਦਾ ਬਾਈ। ਰੱਬ ਕਿਤੇ ਲੱਭਣ ਦੀ ਲੋੜ ਨਹੀਂ ਬਾਈ, ਰੱਬ ਇਨਸਾਨੀ ਜਾਮੇ 'ਚ ਰੱਬ ਦੇ ਹਰ ਬੰਦੇ ਦੇ ਇਨਸਾਨ ਦੇ ਅੰਦਰ ਆ ਬਾਈ। ਅਸੀਂ ਇਸ ਟਾਈਮ ਪਰਿਵਾਰ ਦੇ ਵਿੱਚ ਆਏ, ਪਰਿਵਾਰ ਦੇ ਹਾਲਾਤ ਵੇਖੇ ਤੇ ਵਾਕਈ ਜੋ ਦਿਖਾਇਆ ਸੀ ਉਸ ਤੋਂ ਵੀ ਜ਼ਿਆਦਾ ਮਾੜੇ ਹੋਣਗੇ। ਜੋ ਵੀ ਦਿੱਕਤ ਹੋਏਗੀ, ਮਾਤਾ ਜੀ ਨੂੰ ਕਹਿ ਤਾ ਕਿ ਤੁਸੀਂ ਸਵੇਰੇ ਗੁਰੂ ਨਾਨਕ ਹਸਪੀਟਲ ਜਾਓ, ਜੋ ਵੀ ਸਕੈਨ ਵਗੈਰਾ ਕਰਾ ਕੇ ਡਾਕਟਰ ਜਿਹੜੀ ਵੀ ਦਸ- ਦਵਾਈ ਵਗੈਰਾ ਲਿਖ ਕੇ ਦੇਣਗੇ, ਆਪਾਂ ਤੁਹਾਨੂੰ ਸਾਰੀਆਂ ਕਰਵਾ ਦਾਂਗੇ ਬਾਈ ਜੀ। ਆਪਣੇ ਵੱਲੋਂ ਬਾਈ ਬੈਸਟ ਕਰਨ ਦੀ ਕੋਸ਼ਿਸ਼ ਕਰਾਂਗੇ, ਬਾਪੂ ਜੀ ਦਾ ਚੂਲਾ ਪਵਾਉਣ ਦੀ ਕੋਸ਼ਿਸ਼ ਕਰਾਂਗੇ, ਬਾਈ ਦਾ ਇਲਾਜ ਕਰਵਾਉਣ ਦੀ ਕੋਸ਼ਿਸ਼ ਕਰਾਂਗੇ, ਭੈਣ ਦੇ ਇਲਾਜ ਕਰਵਾਉਣ ਦੀ ਕੋਸ਼ਿਸ਼ ਕਰਾਂਗੇ। ਪਰਿਵਾਰ 'ਚ ਸਿਰਫ ਇੱਕੋ ਕਮਾਈ ਦਾ ਸਾਧਨ ਆ, ਸਿਰਫ ਮਾਤਾ, ਜਿਹੜੀ ਸਿਰਫ ਚਾਰ ਪੰਜ ਮਹੀਨੇ ਪਹਿਲਾਂ ਚਾਹ ਦੀ ਰੇਹੜੀ ਲਾਈ ਸੀਗੀ। ਆਪਾਂ ਨਾਲ ਬਿਲਕੁਲ ਚਾਹ ਦੀ ਇੱਕ ਸਿਰਫ ਦੋ ਚਾਰ ਕਦਮ ਦੀ ਦੂਰੀ ਦੇ ਉੱਤੇ ਮਾਤਾ ਦੇ ਭਈਆਂ ਦੀ ਰੇਹੜੀ ਲੱਗੀ ਵੇਖੀ ਆ, ਜਿੱਥੇ ਗਾਹਕ ਵੀ ਸੀਗਾ, ਪਰ ਪੰਜਾਬੀਆਂ ਕੋ ਆਪਾਂ ਖਾਣਾ ਪਸੰਦ ਨਹੀਂ ਕਰਦੇ ਯਾਰ, ਕਿਵੇਂ ਭਈਆਂ ਤੇ ਭੀੜ ਲੱਗੀ ਹੁੰਦੀ ਯਾਰ। ਕਹਿੰਦੇ ਨਾ ਬਾਕੀ ਤੁਸੀਂ ਫੋਕੀ ਵਾਹ ਵਾਹ ਖੱਟਣ ਵਾਸਤੇ ਇੱਥੇ ਆਏ, ਉਹ ਭਾਈ ਤੁਸੀਂ ਆ ਜਾਓ, ਤੁਸੀਂ ਫੋਕੀ ਵਾਹ ਵਾਹ ਖੱਟ ਲਓ, ਤੁਸੀਂ ਆਪਣਾ ਆਂਢ ਗੁਆਂਢ ਹੀ ਸਾਂਭ ਲਓ, ਸਾਡੇ ਵਰਗੇ ਸੰਸਥਾ ਨੂੰ ਇੱਥੇ ਆਉਣਾ ਹੀ ਨਾ ਪਵੇ ਬਾਈ। ਪਹਿਲਾਂ ਮਾਤਾ ਲੋਕਾਂ ਦੇ ਘਰਾਂ ਦਾ ਕੰਮ ਕਰਦੀ ਸੀ, ਹੁਣ ਚਾਹ ਦੀ ਰੇਹੜੀ ਲਾ ਕੇ ਗੁਜ਼ਾਰਾ ਕਰਦੀ। ਬੜੇ ਤਰਸਯੋਗ ਹਾਲਾਤ ਨੇ ਯਾਰ, ਜਦੋਂ ਆਪਾਂ ਆਏ ਸਾਡੇ ਕੋਲ ਨਹੀਂ ਵੇਖਿਆ ਗਿਆ ਯਾਰ ਕਿਹੜੇ ਹਾਲਾਤਾਂ 'ਚ ਪਰਿਵਾਰ ਨਿਕਲਦਾ ਬਾਈ। ਮੈਂ ਬਾਈ ਬ- ਗੁੜੀਆ ਦੇ ਨਾ ਪਿੱਗੀ ਬੈਂਕ ਲਗਾਇਆ ਸੀ, ਬੁਗਣੀ ਜਿਹਨੂੰ ਕਹਿੰਦੇ ਆ। ਮੈਂ ਬੁੱਗੀ ਤੋੜੀ ਬਾਈ, ਜਿਹੜੀ ਵੀ ਉਹਦੀ ਸੇਵਿੰਗ ਸੀ ਮੈਂ ਚੁੱਕ ਕੇ ਮਾਤਾ ਦਾ ਸਮਾਨ ਲਿਆ ਦਿੱਤਾ ਯਾਰ। ਮੈਂ ਕਿਹਾ ਜਿਹੜੀਆਂ ਦਵਾਵਾਂ ਮਾਤਾ ਦੇ ਢਿੱਡੋਂ ਨਿਕਲਣਗੀਆਂ, ਪੈਸੇ ਵੱਟ ਕੇ ਅੱਗੋਂ ਰੋਜ਼ਗਾਰ ਕਰਨ ਜੋਗੀ ਹੋਊਗੀ, ਤੇ ਮੇਰਾ ਸਾਰੀਆਂ ਬੜੀ ਮੇਰੇ ਬੱਚੇ ਨੂੰ ਜਾਣਗੀਆਂ ਬਾਈ, ਜਿੰਨੇ ਰੁਪਈਆ ਰੁਪਈਆ ਜੋੜ ਕੇ ਉਹਨੇ ਬੁੱਗੀ 'ਚ ਪਾਇਆ ਸੀ।
ਪ੍ਰਭੂ ਇਹਨਾਂ ਨੂੰ ਹੋਰ, ਮਾਲਕ ਇਹਨਾਂ ਨੂੰ ਹੋਰ ਜ਼ਿਆਦਾ ਦਵੇ, ਜਿੰਨਾ ਕਿ ਇਹਨਾਂ ਨੇ ਮੈਨੂੰ ਦਿੱਤਾ, ਇਸ ਤੋਂ ਵੱਧ ਹੋਰ ਮਹਾਰਾਜ ਇਹਨਾਂ ਨੂੰ ਦਵੇ।
ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀਆਂ, ਨਾਰਾਇਣਗੜ੍ਹ ਇਲਾਕੇ ਦੀਆਂ, ਜਿਹੜੇ ਕਿ ਅਸੀਂ ਪਿਛਲੇ ਦਿਨ ਇੱਕ ਵੀਡੀਓ ਅ, ਆਪਣੇ ਸ਼- Punjabi lok channel ਤੇ ਦਿਖਾਈ ਸੀ। ਉਸ ਤੋਂ ਬਾਅਦ ਸਮਾਜ ਸੇਵੀ ਜਿਹੜੇ ਕਿ ਇੱਕ ਜਰੀਆ ਟੀਮ ਦੇ ਸਦੱਸ ਨੇ, ਮੈਂਬਰ ਨੇ, ਅ, ਨਵਦੀਪ ਭਾਈ, ਅਕਸਰ ਲੋੜਵੰਦ ਪਰਿਵਾਰਾਂ ਦੇ ਤੇ ਲੋੜਵੰਦ ਲੋਕਾਂ ਕੋਲ ਪਹੁੰਚਦੇ ਨੇ ਤੇ ਉਹਨਾਂ ਦੀ ਦਵਾ ਦਾਰੂ, ਉਹਨਾਂ ਦਾ ਇਲਾਜ ਜਿਹੜਾ ਉਹ ਕਰਾਉਂਦੇ ਨੇ।
ਤੇ ਨਵਦੀਪ ਬਾਈ ਨਾਲ ਨੇ, ਗੱਲਬਾਤ ਵੀ ਕਰਾਂਗੇ, ਪੁੱਛਾਂਗੇ ਸਾਰਾ ਕੀ ਮਾਮਲਾ। ਅ, ਨਵਦੀਪ ਜੀ, ਕਿਸ ਤਰ੍ਹਾਂ ਦੇਖਦੇ ਹੋ ਪਰਿਵਾਰ ਦਾ ਜਿਸ ਤਰ੍ਹਾਂ ਦੇ ਹਾਲਾਤ ਦਿਖਾਏ ਗਏ ਸੀ ਅਸੀਂ ਆਪਣੀ ਵੀਡੀਓ ਵਿੱਚ, ਵਾਕਈ ਉਸੇ ਤਰ੍ਹਾਂ ਦੇ ਹਾਲਾਤ ਨੇ ਕਿ ਜਾਂ ਵੀਡੀਓ ਵਿੱਚ ਕੋਈ ਦਿਖਾਇਆ ਗਿਆ ਕੁਛ ਸੀ ਤੇ ਤੁਹਾਨੂੰ ਸਾਹਮਣੇ ਵੇਖਣ 'ਚ ਕੋਈ ਫਰਕ ਸੀ ਕੋਈ?
ਪਹਿਲਾਂ ਤਾਂ ਗਰੇਵਾਲ ਸਾਹਿਬ, ਤੁਹਾਡਾ ਤੇ Punjabi Lok Channel ਦਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਨਿਊਜ਼ ਪੋਸਟ ਕੀਤੀ ਤੇ ਸਾਡੇ ਤੱਕ ਵੀਡੀਓ ਪਹੁੰਚੀ। ਅਸੀਂ ਇਸ ਟਾਈਮ ਪਰਿਵਾਰ ਦੇ ਵਿੱਚ ਆਏ, ਪਰਿਵਾਰ ਦੇ ਹਾਲਾਤ ਵੇਖੇ ਤੇ ਵਾਕਈ ਜੋ ਦਿਖਾਇਆ ਸੀ ਉਸ ਤੋਂ ਵੀ ਜ਼ਿਆਦਾ ਮਾੜੇ ਹੋਣਗੇ ਜੋ ਗਰੇਵਾਲ ਸਾਹਿਬ ਨੇ ਦਿਖਾਇਆ, ਕਿਉਂਕਿ ਇਹ ਇਹਨਾਂ ਦੇ ਗਰਾਊਂਡ ਲੈਵਲ 'ਤੇ ਜੋ ਹਕੀਕਤ ਵਿਖਾਉਂਦੇ ਨੇ ਉਸੇ ਤੇ ਵੀ ਵਾਕਈ ਸਹੀ ਹੈਗਾ ਸੀਗਾ। ਇੱਥੇ ਆਏ, ਪਰਿਵਾਰ ਦੇ ਹਾਲਾਤ ਵੇਖੇ ਨੇ। ਜਿਹੜਾ ਬਾਈ ਤੁਸੀਂ ਪਿੱਛੇ ਵੀਡੀਓ ਵਿੱਚ ਦੇਖ ਰਹੇ ਹੋ, ਕੰਧਾਂ ਨਾਲ ਸਿਰ ਮਾਰ ਰਿਹਾ ਵਾ, ਸਿਰਫ ਉਹਨੂੰ ਦਵਾਈਆਂ ਦੀ ਲੋੜ ਆ। ਡਿਪਰੈਸ਼ਨ ਦਾ ਸ਼ਿਕਾਰ ਹੋਣ ਕਰਕੇ ਭੈਣ ਨੂੰ ਵੀ ਦਵਾਈਆਂ ਦੀ ਸਿਰਫ ਰਿਕੁਆਇਰਮੈਂਟ ਆ, ਕੋਈ ਮੈਂਟਲੀ ਅਪਸੈਟ ਨਹੀਂ, ਕੋਈ ਆਪਰੇਸ਼ਨ ਹੋਣ ਦੀ ਲੋੜ ਨਹੀਂ ਹੋਗੀ। ਪਰਿਵਾਰ 'ਚ ਸਿਰਫ ਇੱਕੋ ਕਮਾਈ ਦਾ ਸਾਧਨ ਆ, ਸਿਰਫ ਮਾਤਾ, ਜਿਹੜੀ ਸਿਰਫ ਚਾਰ ਪੰਜ ਮਹੀਨੇ ਪਹਿਲਾਂ ਚਾਹ ਦੀ ਰੇਹੜੀ ਲਾਈ ਸੀਗੀ। ਆਪਾਂ ਨਾਲ ਹੀ ਬਿਲਕੁਲ ਚਾਹ ਦੀ ਇੱਕ ਸਿਰਫ ਦੋ ਚਾਰ ਕਦਮ ਦੀ ਦੂਰੀ ਦੇ ਉੱਤੇ ਮਾਤਾ ਦੇ ਭਈਆਂ ਦੀ ਰੇਹੜੀ ਲੱਗੀ ਵੇਖੀ ਆ, ਜਿੱਥੇ ਗਾਹਕ ਵੀ ਸੀਗਾ। ਪਰ ਪੰਜਾਬੀਆਂ ਕੋ ਆਪਾਂ ਖਾਣਾ ਪਸੰਦ ਨਹੀਂ ਕਰਦੇ ਯਾਰ, ਕਿਉਂ ਇਹ ਭਈਆਂ ਤੇ ਭੀੜ ਲੱਗੀ ਹੁੰਦੀ ਯਾਰ, ਪਤਾ ਨਹੀਂ ਕਿਉਂ। ਆਪਾਂ ਨੂੰ ਸ਼ਰਮ ਆਉਣੀ ਚਾਹੀਦੀ ਆਪਾਂ ਨੂੰ ਵੀ ਆਹ ਕੋਈ ਪੰਜਾਬੀ ਦੀ ਬਾਂਹ ਫੜੀਏ ਤਾਂ ਕੋਈ ਕਿਸੇ ਬਾਈ ਭੁੱਖਾ ਨਾ ਮਰੇ।
ਨਵਦੀਪ ਬਾਈ, ਕਿਸ ਤਰ੍ਹਾਂ ਦੇਖਦੇ ਹੋ? ਅਸੀਂ ਦੇਖਿਆ ਵੀ ਅ, ਅਸੀਂ ਜਦੋਂ ਪਰਿਵਾਰ ਨਾਲ ਗੱਲਬਾਤ ਕੀਤੀ, ਭੈਣ ਨਾਲ ਗੱਲਬਾਤ ਕੀਤੀ ਤੇ ਭੈਣ ਦੇ ਮਨ 'ਚ ਬੜੇ ਸਵਾਲ ਸੀ। ਭੈਣ ਜਿਵੇਂ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਲੋਕ ਅ, ਬਾਬਿਆਂ ਚੱਕਰਾਂ 'ਚ ਪੈ ਗਏ ਆ। ਭੈਣ ਦਾ ਕਹਿਣਾ ਸੀ ਸ਼ਾਇਦ ਕਿਸੇ ਨੇ ਕੋਈ ਜਾਦੂ ਟੂਣਾ ਕਰਤਾ, ਕਿਸੇ ਨੇ ਕੋਈ ਸ਼ਾਇਦ ਮਿੱਟੀ ਚੁੱਕ ਲਈ ਪੈਰਾਂ ਦੀ, ਇਸ ਤਰ੍ਹਾਂ ਬੜੇ ਸਵਾਲ ਸੀ। ਕਹਿੰਦੀ ਮੈਂ ਬੜੇ ਬਾਬਿਆਂ ਕੋਲ ਗਈ ਆ। ਕੀ ਕਹਿਣਾ ਚਾਹੋਗੇ ਇਹਦੇ ਬਾਰੇ ਵਿੱਚ?
ਬਾਈ ਜੀ, ਇੱਕ ਨਾ ਅੱਜ ਕੱਲ੍ਹ ਉਹ ਪੁਰਾਣੇ ਜ਼ਮਾਨੇ 'ਚ ਜਿਹੜੇ ਗੱਲਾਂ, ਪੁਰਾਣੇ ਵੀ ਜਿਹੜੇ ਵਿਚਾਰਾਂ 'ਚ ਵਿੱਚ ਪਏ ਹੋਏ ਸੀਗੇ, ਬਾਬਿਆਂ ਕੋਲ ਜਾ ਜਾ ਆਪਣੇ ਬੱਚੇ ਦਾ ਮੈਂ ਕਿਹਾ ਜ਼ਿਆਦਾ ਹਾਲ ਬੁਰਾ ਕਰ ਲਿਆ। ਜੇ ਇਸ ਟਾਈਮ ਇਹਨਾਂ ਨੂੰ ਸਹੀ ਇਲਾਜ ਮਿਲਿਆ ਹੁੰਦਾ, ਸ਼ਾਇਦ ਉਦੋਂ ਇਹ ਦਿੱਕਤ ਹੀ ਨਾ ਆ ਪਾਉਂਦੀ, ਇਸ ਲੈਵਲ 'ਤੇ ਪ੍ਰੋਬਲਮ ਹੁੰਦੀ ਨਾ। ਜ਼ਰੂਰ ਚਾਹੀਦਾ ਇਹ ਜਿਹੜਾ ਢਕੋਂਜਬਾਜੀ ਤੋਂ ਸਾਈਡ ਹਟ ਕੇ ਆਪਾਂ ਜਿਹੜੀ ਡਾਕਟਰੀ ਦੀ ਮੁੱਢਲੀ ਸਹਾਇਤਾ ਲੈਣੀ ਚਾਹੀਦੀ ਆ। ਇਹ ਬਾਈ ਸ਼ੋਸ਼ਿਆਂ ਵੱਲ ਜਾਣਾ ਨਹੀਂ ਚਾਹੀਦਾ ਆਪਾਂ ਨੂੰ, ਸਿਰਫ ਧਰਮ ਦਾ ਇੱਕ ਸਹਾਰਾ ਜ਼ਰੂਰ ਲੈਣਾ ਚਾਹੀਦਾ, ਧਰਮ ਵੀ ਜ਼ਰੂਰੀ ਆ, ਪਰ ਇਹ ਫੋਕੀ ਜਿਹੜੇ ਹੈਗੇ ਨਾ ਲੋਕੀ ਦੂਜੇ ਪਾਸੇ ਜਾਂਦੇ ਧਰਮਾਂ ਵਿੱਚ ਜਾ ਕੇ ਕਿ ਜਾਦੂ ਟੂਣੇ ਵਾਲੇ ਪਾਸੇ ਜਾਂਦੇ, ਉਹਨਾਂ ਚੀਜ਼ਾਂ 'ਤੇ ਵਿਸ਼ਵਾਸ ਨਾ ਕਰਕੇ ਆਪਾਂ ਨੂੰ ਡਾਕਟਰ ਦੀ ਮੁੱਢਲੀ ਸਹਾਇਤਾ ਲੈਣੀ ਚਾਹੀਦੀ ਬਾਈ।
ਕੀ ਲੱਗਦਾ ਨਵਦੀਪ ਬਾਈ, ਬਹੁਤਾ ਵੱਡਾ ਨੁਕਸ ਨਹੀਂ ਹੈਗਾ ਵੀਰ ਨੂੰ? ਅਸੀਂ ਦੇਖਿਆ ਜਿਵੇਂ ਭੈਣ ਦਾ ਕਹਿਣਾ ਵੀ ਬਚਪਨ 'ਚ ਛੋਟੇ ਹੁੰਦੇ ਡਿੱਗ ਪਿਆ ਸੀ ਬੈੱਡ ਤੋਂ, ਉਸ ਤੋਂ ਬਾਅਦ ਸਿਰ ਸੱਟ ਲੱਗਣ ਕਰਕੇ ਜਿਹੜੇ ਦੌਰੇ ਪੈਣੇ ਸ਼ੁਰੂ ਹੋ ਗਏ। ਦਵਾਈ ਵੀ ਖਵਾਈ ਸੀ, ਸ਼ਾਇਦ ਅ, ਬਹੁਤੀ ਦਵਾਈ ਨਹੀਂ ਖਵਾਈ ਸਕੀ ਕਿਉਂਕਿ ਘਰ ਦੀ ਮਜਬੂਰੀ ਹਾਲਾਤ ਕਰਕੇ। ਉਸ ਤੋਂ ਬਾਅਦ ਦੌਰੇ ਤੇ ਰੁਕ ਗਏ ਸੀ, ਪਰ ਜਿਹੜੀ ਆ ਬਹੁਤੀ ਹਾਲਾਤ ਜਿਹੜੀਆਂ ਠੀਕ ਨਹੀਂ ਠੀਕ ਹੋ ਸਕੀ। ਕੀ ਲੱਗਦਾ ਵੀ ਦਵਾਈਆਂ ਦੇ ਨਾਲ ਇਹ ਜਿਹੜੇ ਦੋਵੇਂ ਭੈਣ ਭਰਾ ਨੇ, ਵਰਿੰਦਰ ਤੇ ਗੁਰਿੰਦਰ, ਇਹ ਦੋਵੇਂ ਠੀਕ ਹੋ ਸਕਦੇ ਨੇ?
ਬਿਲਕੁਲ ਬਾਈ ਜੀ, ਬਿਲਕੁਲ ਠੀਕ ਹੋ ਸਕਦਾ, ਕਿਉਂਕਿ ਜੇ ਬੱਚਾ ਡਿੱਗਾ ਹੋਵੇ, ਜੇ ਦਿਮਾਗ 'ਚ ਵਾਕਈ ਫ੍ਰੈਕਚਰ ਹੋਵੇ ਤੇ ਬਾਈ ਇਹਨੇ ਇਸ ਟਾਈਮ ਜੋ ਹਾਲਾਤ ਨੇ ਉਹ ਬੰਨੇ ਨਹੀਂ ਸੀਗੇ, ਇਸ ਤੋਂ ਜ਼ਿਆਦਾ ਮਾੜੇ ਹੋਣੇ ਸੀਗੇ। ਬਾਈ ਪ੍ਰੋਪਰ ਤੁਰਦਾ ਫਿਰਦਾ ਵਾ, ਖਾਂਦਾ ਵੀ ਆ ਨੋਰਮਲ, ਪਰ ਇੱਕ ਮੈਂਟਲੀ ਜਿਵੇਂ ਬ੍ਰੇਨ 'ਚ ਕਲੌਟ ਨਹੀਂ ਆ ਜਾਂਦਾ ਖੂਨ ਦਾ ਧੱਬਾ ਕਰਕੇ, ਸ਼ਾਇਦ ਉਹੀ ਦਿੱਕਤ ਹੈਗੀ ਆ। ਭਾਵੇਂ ਮੈਂ ਰਿਪੋਰਟਾਂ ਵਗੈਰਾ ਹਜੇ ਤੱਕ ਨਹੀਂ ਦੇਖੀਆਂ, ਜੋ ਵੀ ਦਿੱਕਤ ਹੋਏਗੀ ਮਾਤਾ ਜੀ ਨੂੰ ਕਹਿ ਤਾ ਕਿ ਤੁਸੀਂ ਸਵੇਰੇ ਗੁਰੂ ਨਾਨਕ ਹੋਸਪਿਟਲ ਜਾਓ, ਜੋ ਵੀ ਸਕੈਨ ਵਗੈਰਾ ਕਰਾ ਕੇ ਡਾਕਟਰ ਜਿਹੜੀ ਵੀ ਦਵਾਈ ਵਗੈਰਾ ਲਿਖ ਕੇ ਦੇਣਗੇ ਆਪਾਂ ਤੁਹਾਨੂੰ ਸਾਰੀਆਂ ਕਰਵਾ ਦਾਂਗੇ ਬਾਈ ਜੀ।
ਕੀ ਲੱਗਦਾ ਵੀ ਹੁਣ ਤੁਸੀਂ ਇਹਨਾਂ ਦਾ ਇਲਾਜ ਕਰਾਓਗੇ, ਕਿਉਂਕਿ ਪਰਿਵਾਰ ਦੀ ਜ਼ਿੰਮੇਵਾਰੀ ਹੈ ਤੁਸੀਂ ਜੋ ਚੁੱਕੀ ਆ? ਅਸੀਂ ਦੇਖਿਆ ਵੀ ਪਰਿਵਾਰ ਨੇ ਅੱਜ ਤੱਕ ਇਲਾਜ ਕਰਾਉਣ ਸਮਰੱਥ ਸੀ, ਪਰਿਵਾਰ ਕੋਈ ਇੰਨੇ ਪੈਸੇ ਨਹੀਂ ਸੀ ਹੈਗੇ ਵੀ ਦੋਵਾਂ ਬੱਚਿਆਂ ਦਾ ਇਲਾਜ ਕਰਾ ਸਕੇ। ਅਸੀਂ ਦੇਖਿਆ ਵੀ ਦੋਵੇਂ ਭੈਣ ਭਰਾ ਤੇ ਇਹਦੇ ਮੰਜੇ ਤੇ ਪਏ ਪਏ। ਅਸੀਂ ਦੇਖਿਆ ਬਜ਼ੁਰਗ ਜਿਹੜੇ ਬਾਪੂ ਨੇ, ਉਹਨਾਂ ਦਾ ਸ਼ਾਇਦ ਕਹਿੰਦੇ ਚੂਲਾ ਪੈਣ ਵਾਲਾ, ਉਹ ਵੀ ਮੰਜੇ ਤੇ ਪਏ ਨੇ। ਕਿਸ ਤਰ੍ਹਾਂ ਦੇ ਹਾਲਾਤ ਨੇ ਪਰਿਵਾਰ ਦੇ?
ਬਾਈ ਜੀ, ਹਾਲਾਤ ਬਹੁਤ ਜ਼ਿਆਦਾ ਮਾੜੇ ਨੇ। ਆਪਾਂ ਕਰਾਉਣਾ ਆਪਾਂ ਨਹੀਂ ਬਾਈ, ਕਰਾਉਣਾ ਵਾਹਿਗੁਰੂ ਨੇ। ਵਾਹਿਗੁਰੂ ਨੇ ਸਾਨੂੰ ਇੱਥੇ ਭੇਜਿਆ ਕਿ ਤੁਸੀਂ ਜਾਓ ਯਾਰ, ਵਾਹਿਗੁਰੂ ਖੁਦ ਨਹੀਂ ਆ ਸਕਦਾ ਬਾਈ ਇੱਥੇ ਆ।
ਬਾਈ ਨੇ ਬਾਈ ਨੇ ਆਪਾਂ ਨੂੰ ਭੇਜੇ ਭੇਜਿਆ ਯਾਰ, ਕਿਸੇ ਦੀ ਵਾਕਈ ਇੱਥੇ ਲੋੜਵੰਦ ਬੈਠਾ, ਉਹਨਾਂ ਦੀ ਜਾ ਕੇ ਜਿੱਦਾਂ ਵੀ ਮਦਦ ਹੋਦੀ ਕੀਤੀ ਜਾਵੇ। ਆਪਣੇ ਵੱਲੋਂ ਬਾਈ ਬੈਸਟ ਕਰਨ ਦੀ ਕੋਸ਼ਿਸ਼ ਕਰਾਂਗੇ, ਬਾਪੂ ਜੀ ਦਾ ਚੂਲਾ ਪਵਾਉਣ ਦੀ ਕੋਸ਼ਿਸ਼ ਕਰਾਂਗੇ, ਬਾਈ ਦਾ ਇਲਾਜ ਕਰਵਾਉਣ ਦੀ ਕੋਸ਼ਿਸ਼ ਕਰਾਂਗੇ, ਭੈਣ ਦੀ ਇਲਾਜ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਅਤੇ ਪਰਿਵਾਰ ਦਾ ਰਾਸ਼ਨ ਦੀ ਵੀ ਜਿੰਨੀ ਵੀ ਹੋਵੇ ਹਰ ਮਹੀਨੇ ਆਪਣੀ ਇਹੀ ਨਹੀਂ ਕਰਾਉਣਾ, ਸਾਰੇ ਰੱਬ ਰੂਪ ਡੋਨਰਾਂ ਨੇ ਕਰਾਉਣਾ। ਜਿਹੜਾ ਵੀ ਹਰ ਮਹੀਨੇ ਰਾਸ਼ਨ ਆਊਗਾ ਸਾਰਾ ਸਾਡੀ ਟੀਮ ਦੇ ਰੱਬ ਰੂਪ ਡੋਨਰਾਂ ਵੱਲੋਂ ਆਊਗਾ।
ਤੇ ਗੱਲ ਕਰੀਏ ਨਵਦੀਪ ਜੀ, ਅਸੀਂ ਦੇਖਿਆ ਵੀਡੀਓ ਸਾਡੀ ਚੈਨਲ ਤੇ ਪਈ ਸੀ, ਵੀਡੀਓ ਚੱਲੀ ਬਹੁਤ ਆ, ਢਾਈ ਤਿੰਨ ਲੱਖ ਵੀਡੀਓ ਚੱਲ ਗਈ ਆ, ਪਰ ਹਜੇ ਤੱਕ ਕਿਸੇ ਨੇ ਮਦਦ ਨਹੀਂ ਕੀਤੀ। ਲੋਕ ਥੱਲੇ ਵਾਹਿਗੁਰੂ ਵਾਹਿਗੁਰੂ ਲਿਖੀ ਜਾਂਦੇ ਆ ਤੇ ਕਹਿੰਦੇ ਸੀ ਇੱਕੋ ਫੋਨ ਆਇਆ ਕਿਸੇ ਪਰਿਵਾਰ ਦਾ ਵੀ ਛੇਹਰਟੇ ਤੋਂ ਫੋਨ ਆਇਆ, ਹੋਰ ਕਿਸੇ ਨੇ ਪਰਿਵਾਰ ਨੂੰ ਕਦੀ ਰਾਬਤਾ ਨਹੀਂ ਕੀਤਾ, ਨਾ ਫੋਨ ਕੀਤਾ। ਕੀ ਕਹਿਣਾ ਚਾਹੋਗੇ ਬਾਰੇ?
ਬਾਈ ਮਰਿਆ ਦੇ ਬਾਅਦ ਇਕੱਠ ਕਰਨ ਨਾਲੋਂ ਬਾਈ ਜਿਉਂਦੇ ਜੀ ਸਾਥ ਦੇਈਏ ਸਗੋਂ ਜ਼ਿਆਦਾ ਵਧੀਆ ਹੋਊਗਾ। ਜਿੰਨੀ ਵੀਡੀਓ ਚੱਲੀ ਮੇਰੇ ਖਿਆਲ ਨਾਲ ਸਾਰਾ ਕੋਈ ਇੱਕ ਜੇ ਦਸ ਪਰਸੈਂਟ ਦਸ ਵੀਹ ਪਰਸੈਂਟ ਬੰਦੇ ਵੀ ਆ ਜਾਂਦੇ ਨਾ ਬਾਈ, ਪਰਿਵਾਰ ਦੇ ਹਾਲਾਤ ਸੁਧਰ ਸਕਦੇ ਸੀਗੇ। ਦਵਾਈ ਕਿੰਨੇ ਦੀ ਆਣੀ? ਦੋ ਚਾਰ ਪੰਜ ਹਜ਼ਾਰ ਰੁਪਏ ਦੀ ਦਵਾਈ ਆਊਗੀ ਬਸ। ਉਹੀ ਆਪਾਂ ਹੀ ਆਪਣਾ ਆਂਢ ਗੁਆਂਢ ਹੀ ਸਾਂਭ ਲਈ ਬਾਈ, ਕਿਸੇ ਦੀ ਲੋੜ ਨਹੀਂ ਪੈਂਦੀ। ਇਹਨਾਂ ਦੇ ਮੁਹੱਲੇ 'ਚ ਵੀ ਸ਼ਾਇਦ ਕਈ ਐਨ ਆਰ I ਬਾਹਰ ਗਏ ਹੋਣਗੇ ਜ਼ਰੂਰ ਬਾਈ। ਉਹੀ ਕਹਿੰਦੇ ਨਾ ਬਾਕੀ ਤੁਸੀਂ ਫੋਕੀ ਵਾਹ ਵਾਹ ਖੱਟਣ ਵਾਸਤੇ ਇੱਥੇ ਆਏ, ਉਹ ਭਾਈ ਤੁਸੀਂ ਆ ਜਾਓ, ਤੁਸੀਂ ਫੋਕੀ ਵਾਹ ਵਾਹ ਖੱਟ ਲਓ, ਤੁਸੀਂ ਆਪਣਾ ਆਂਢ ਗੁਆਂਢ ਹੀ ਸਾਂਭ ਲਓ, ਸਾਡੇ ਵਰਗੇ ਸੰਸਥਾ ਨੂੰ ਇੱਥੇ ਆਉਣਾ ਹੀ ਨਾ ਪਵੇ ਬਾਈ। ਜ਼ਰੂਰ ਇੱਥੇ ਆਪਣੇ ਆਂਢ ਗੁਆਂਢ ਹੀ ਸਾਂਭਿਆ ਜਾਵੇ।
ਤੇ ਵੀਰ ਜੀ, ਕਿਸ ਤਰ੍ਹਾਂ ਦੇ ਅਸੀਂ ਦੇਖਿਆ ਵੀ ਅਸੀਂ ਲੰਗਰ ਬਹੁਤ ਜ਼ਿਆਦਾ ਲਾਉਂਦੇ ਹਾਂ, ਚਲੋ ਲੰਗਰ ਲਾਉਣੇ ਵੀ ਚਾਹੀਦੇ ਆ, ਛਕਾਉਣੇ ਵੀ ਚਾਹੀਦੇ ਨੇ, ਪਰ ਕੀ ਲੱਗਦਾ ਵੀ ਇਹਨਾਂ ਪਰਿਵਾਰਾਂ ਦੀ ਵੀ ਸਾਰ ਲੈਣੀ ਚਾਹੀਦੀ ਆ, ਦਵਾਈਆਂ ਦੇ ਲੰਗਰ ਲਾਉਣੇ ਚਾਹੀਦੇ ਆ? ਮੇਰੇ ਖਿਆਲ ਨਾਲ ਦਵਾਈਆਂ ਖਾਣ ਵਾਲੇ ਜੇ ਪਰਿਵਾਰ ਰਹਿ ਗਏ ਨੇ, ਮੈਨੂੰ ਲੱਗਦਾ ਵੀ ਜੇਕਰ ਦਵਾਈਆਂ ਦਾ ਲੰਗਰ ਲੱਗ ਗਏ ਹੁੰਦੇ ਤੇ ਮੈਨੂੰ ਲੱਗਦਾ ਵੀ ਕੋਈ ਘਰ 'ਚ ਬਿਮਾਰ ਨਹੀਂ ਰਹਿੰਦਾ, ਕੋਈ ਘਰ 'ਚ ਦੁਖੀ ਨਹੀਂ ਰਹਿੰਦਾ, ਕਿਉਂ ਇਹ ਇਲਾਜ ਖਾਣੋਂ ਜਿਹੜੇ ਪਰਿਵਾਰ ਰਹਿ ਗਏ ਨੇ। ਜਵਾਨ ਪੁੱਤ ਆ, ਮਾਂ ਦਾ ਸਹਾਰਾ ਬਣਨਾ ਸੀ ਪੁੱਤ ਨੇ, ਪਰ ਅੱਜ ਖੁਦ ਮਿਲੀ ਆ ਮਾਂ ਜਿਹੜੀ ਸਹਾਰਾ ਬਣੀ ਉਹਦੀ।
ਬਾਈ ਇਹ ਉਮਰ ਹੈਗੀ ਮਾਂ ਦੀ ਇਸ ਟਾਈਮ ਬਹਿ ਕੇ ਖਾਣ ਦੀ, ਮੁੰਡਿਆਂ ਦੀ ਕਮਾ ਕੇ ਦੇਣ ਕਿ ਮਾਂ ਬਹਿ ਕੇ ਖਾਵੇ, ਪਰ ਇਸ ਟਾਈਮ ਰਾਜ ਕਰਨ ਦੀ ਉਮਰ 'ਚ ਮਾਂ ਦਾ ਇੱਥੇ ਕੰਮ ਕਰਦੀ ਵੀ ਹੈ, ਚਾਹ ਦੀ ਰੇਹੜੀ ਚਲਾਉਂਦੀ ਮੇਨ ਜੀਟੀ ਰੋਡ ਦੇ ਉੱਤੇ ਬਾਈ। ਰਾਤੀ ਮੈਂ ਚੁੱਲ੍ਹੇ 'ਚ ਫੂਕਾਂ ਵੀ ਮਾਰਦੀ ਹੋਊਗੀ ਬਾਈ। ਕਿਉਂ ਇੱਦਾਂ ਦੇ ਹਾਲਾਤ ਬਣੇ ਕਿਆ ਤੋਂ? ਸਿਰਫ ਇੱਕ ਦਵਾਈਆਂ ਨਾ ਹੋਣ ਕਰਕੇ ਬਾਈ। ਜੇ ਦਵਾਈਆਂ ਖਾਣ ਵਾਲੇ ਪ੍ਰੋਪਰ ਉਹਦਾ ਪੁੱਤ ਪ੍ਰੋਪਰ ਸਹੀ ਹੋਇਆ ਹੁੰਦਾ ਬਾਈ, ਉਹਨੂੰ ਮਾਤਾ ਨੂੰ ਰੇਹੜੀ ਲਾਉਣ ਦੀ ਨੌਬਤ ਨਹੀਂ ਆਉਣੀ। ਪਹਿਲਾਂ ਮਾਤਾ ਲੋਕਾਂ ਦੇ ਘਰਾਂ ਦਾ ਕੰਮ ਕਰਦੀ ਸੀ, ਹੁਣ ਚਾਹ ਦੀ ਰੇਹੜੀ ਲਾ ਕੇ ਗੁਜ਼ਾਰਾ ਕਰਦੀ। ਬੜੇ ਤਰਸਯੋਗ ਹਾਲਾਤ ਨੇ ਯਾਰ, ਜਦੋਂ ਆਪਾਂ ਆਏ ਸਾਡੇ ਕੋਲ ਨਹੀਂ ਵੇਖਿਆ ਗਿਆ ਯਾਰ ਕਿਹੜੇ ਹਾਲਾਤਾਂ 'ਚ ਪਰਿਵਾਰ ਨਿਕਲਦਾ ਬਾਈ।
ਤੇ ਮੈਨੂੰ ਇਸ ਵੀ ਗੱਲ ਕਰੀਏ ਭਗਵੰਤ ਸਿੰਘ ਮਾਨ ਦੀ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਵੀ ਮੈਡੀਕਲ ਸਹੂਲਤਾਂ ਜਿਹੜੀ ਸਹਾਇਤਾ ਵਾ ਬਹੁਤ ਵਧੀਆ ਕਰ ਰਹੇ ਆ, ਅਸੀਂ ਮੈਡੀਕਲ ਸਹਾਇਤਾ ਦੇ ਰਹੇ ਹਾਂ ਲੋਕਾਂ ਨੂੰ, ਦਸ ਦਸ ਲੱਖ ਰੁਪਏ ਦਾ ਲੋਕਾਂ ਨੂੰ ਫਾਇਦਾ ਦੇ ਰਹੇ ਹਾਂ। ਕੀ ਲੱਗਦਾ ਵੀ ਮੈਡੀਕਲ ਸਹਾਇਤਾ ਲੋਕਾਂ ਨੂੰ ਮਿਲ ਰਹੀ ਹੈ?
ਬਾਈ ਉਹ ਤਾਂ ਲੋਲੀਪੋਪ ਹੀ ਦਿੱਤਾ ਜਾਂਦਾ ਬਾਈ ਜੀ। ਇੱਥੇ ਆ ਕੇ ਵੇਖਿਆ ਜੇ ਪਰਿਵਾਰ 'ਚ ਜੇ ਚਾਰ ਬੰਦੇ ਨੇ, ਚਾਰਾਂ 'ਚੋਂ ਤਿੰਨ ਮਰੀਜ਼ ਨੇ। ਹੁਣ ਇੱਥੇ ਮੁਹੱਲਾ ਕਲੀਨਿਕ ਵੀ ਸ਼ਾਇਦ ਗਲੀ ਬਾਹਰ ਮੁਹੱਲਾ ਕਲੀਨਿਕ ਵੀ ਹੈਗਾ ਵਾ, ਉੱਥੇ ਜਾ ਕੇ ਬਾਈ ਦਵਾਈਆਂ ਮਿਲਣੀਆਂ ਨੇ, ਉੱਥੇ ਜਨਰਲ ਦਵਾਈਆਂ ਦੇਣੀਆਂ, ਟੱਟੀਆਂ ਉਲਟੀਆਂ ਸਿਰ ਪੀੜ ਬੁਖਾਰ ਦੀ ਦਵਾਈ ਦੇ ਦੇਣੀ ਆ। ਪਰ ਜਿਹੜੀ ਅਸਲੀ ਲੋੜ ਆ ਮਨੋਵਿਗਿਆਨਾਂ ਦੇ ਮਾਨਸਿਕ ਰੋਗੀ ਨੇ, ਉਹਦੀ ਦਵਾਈ ਤਾਂ ਦੇਣੀ ਨਹੀਂ। ਉਹਨਾਂ ਨੇ ਕਹਿਣਾ ਸਾਡੇ ਕੋਲ ਅਵੇਲੇਬਲ ਨਹੀਂ ਹੈਗੀ ਯਾਰ। ਫੋਕੇ ਵਾਹ ਵਾਹ ਖੱਟਣ ਨਾਲੋਂ ਬਾਈ ਜੀ ਗਰਾਊਂਡ ਲੈਵਲ 'ਤੇ ਆ ਕੇ ਦੇਖਿਆ ਜਾਵੇ, ਪੇਸ਼ੈਂਟ ਬੜੇ ਦੁਖੀ ਤੋਂ ਦੁਖੀ ਨੇ। ਰੋਜ਼ ਰੋਜ਼ ਆਪਾਂ ਜੱਗ ਜ਼ਾਹਿਰ ਨਹੀਂ ਕਰ ਸਕਦੇ। ਇਹ ਸਰਕਾਰਾਂ ਨੂੰ ਚਾਹੀਦਾ, ਜਿਹੜੇ ਲਾਗੇ ਦੇ ਐਮ ਐਲ ਏ ਨੂੰ ਵੀ ਚਾਹੀਦਾ ਆਪਣੇ ਮੁਹੱਲਾ ਵੀ ਸਾਂਭੇ ਯਾਰ, ਅਤੇ ਬਾਈ ਬਾਅਦ 'ਚ ਵੋਟਾਂ ਮੰਗਣ ਦੀ ਲੋੜ ਹੀ ਨਾ ਪਵੇ ਬਾਈ ਉਹਨਾਂ ਨੂੰ।
ਪਰ ਗੱਲ ਕਰੀਏ ਨਵਦੀਪ ਜੀ, ਹਜੇ ਵੀ ਸਾਡੇ ਲੋਕ ਕਹਿੰਦੇ ਕਿਤੇ ਅਨਪੜ੍ਹਤਾ ਜਾਂ ਅਜੇ ਵੀ ਸਾਡੇ ਲੋਕ ਅਨਪੜ੍ਹ ਨੇ। ਅਸੀਂ ਦੇਖਿਆ ਭੈਣ ਨਾਲ ਜਦੋਂ ਅਸੀਂ ਗੱਲ ਕੀਤੀ, ਉਹਨੂੰ ਪੁੱਛਿਆ ਵੀ ਤੇਰੀ ਬੇਟੀ ਨੂੰ ਕੀ ਹੋਇਆ ਸੀ, ਉਹਦਾ ਭੈਣ ਦਾ ਕਹਿਣਾ ਵੀ ਇਹ ਸਕੂਲ ਜਾਂਦੀ ਸੀ, ਉਸ ਤੋਂ ਬਾਅਦ ਪਤਾ ਨਹੀਂ ਕੀ ਹੋਣ ਲੱਗ ਪਿਆ, ਆਪੇ ਹੱਸਣ ਲੱਗ ਪਈ, ਆਪੇ ਗੱਲਾਂ ਕੱਲੀਆਂ ਗੱਲਾਂ ਕਰਨ ਲੱਗ ਪਈ। ਮੈਨੂੰ ਲੱਗਦਾ ਹਜੇ ਵੀ ਉਹਦੇ ਮਨ 'ਚ ਵਿਚਾਰ ਹੈ ਸ਼ਾਇਦ ਵੀ ਕਿਸੇ ਨੇ ਕੋਈ ਕੀਤਾ ਕਰਾਇਆ ਵਾ, ਕਿਸੇ ਨੇ ਸ਼ਾਇਦ ਉਹਦੀ ਪੈਰਾਂ ਮਿੱਟੀ ਚੁੱਕ ਲਈ ਆ।
ਇਲਾਜ ਕਰਾਉਣ ਦੀ ਬਜਾਏ ਉਹ ਬਾਬਿਆਂ ਚੱਕਰਾਂ 'ਚ ਪੈ ਗਈ ਅਜੇ ਵੀ।
ਬਾਈ ਜੀ ਕੀਤਾ ਕਰਾਇਆ ਕੁਛ ਨਹੀਂ, ਮੈਂ ਚੀਜ਼ਾਂ ਨੂੰ ਮੰਨਦਾ ਨਹੀਂ ਬਾਈ, ਲੋਕੀ ਭਾਵੇਂ ਮੰਨਦੇ ਹੋਣ ਪਰ ਮੈਂ ਚੀਜ਼ਾਂ ਕਹਿੰਦਾ ਕੁਛ ਵੀ ਨਹੀਂ ਆ ਚੀਜ਼ਾਂ ਬਾਈ। ਜੋ ਕਰਨਾ ਮਹਾਰਾਜ ਦੇ ਹੱਥ ਡੋਰ ਆ, ਜੋ ਕਰਨਾ ਮਹਾਰਾਜ ਨੇ ਕਰਨਾ, ਚੰਗੀ ਕਰੂ ਮਾੜੀ ਕਰੂ। ਬਾਈ ਜੀ ਤੁਹਾਨੂੰ ਦੱਸਣਾ, ਕੱਲ੍ਹ ਬਾਈ ਜੀ ਮੇਰੀ ਗੱਡੀ ਦਾ ਐਕਸੀਡੈਂਟ ਹੋਇਆ, ਗੱਡੀ ਸਾਰੀ ਚੂਰਾ ਚੂਰਾ ਹੋ ਗਈ ਬਾਈ। ਪਰਮਾਤਮਾ ਦੇ ਨਾਲ ਜੇ ਚੰਗੇ ਕੰਮ ਕਰੀਦੇ ਸੀ, ਇੱਕ ਝਰੀਟ ਤੱਕ ਨਹੀਂ ਵਾਹਿਗੁਰੂ ਨੇ ਲੱਗਣ ਦਿੱਤੀ ਬਾਈ, ਇੱਕ ਚੋਕ ਤੱਕ ਨਹੀਂ ਮੈਨੂੰ ਝਰੀਟ ਦੀ ਦਾਗ ਨਹੀਂ ਲੱਗਾ। ਟਰੱਕ ਨਾਲ ਗੱਡੀ ਦਾ ਮੇਰੀ ਦਾ ਐਕਸੀਡੈਂਟ ਹੋਇਆ ਬਾਈ। ਜੇ ਜਿਹਨੂੰ ਵਾਹਿਗੁਰੂ ਨੇ ਰੱਖਣਾ ਨਾ ਬਾਈ, ਕੋਈ ਉਹਦਾ ਵਾਲ ਵਿੰਗਾ ਨਹੀਂ ਕਰ ਸਕਦਾ। ਸ਼ਾਇਦ ਲੋਕਾਂ ਦੇ ਦੁਆਵਾਂ ਸਦਕਾ ਹੀ ਬਾਅਦ ਤੁਹਾਡੇ ਅੱਗੇ ਸਾਹਮਣੇ ਵੀਡੀਓ ਅੱਗੇ ਬੈਠਾ ਬਾਈ। ਸ਼ਾਇਦ ਕੱਲ੍ਹ ਜੇ ਨਾ ਜਾਂ ਚੰਗੇ ਕੰਮ ਕਰਦੇ ਹੁੰਦੇ, ਸ਼ਾਇਦ ਇੱਕ ਫੋਟੋ ਟੰਗੀ ਹੋਣੀ, ਸਿਹਰਾ ਟੰਗਿਆ ਹੋਣਾ ਸੀ ਬਾਈ।
ਤੇ ਮੈਨੂੰ ਇਸ ਨਵਦੀਪ ਬਾਈ, ਅਸੀਂ ਦੇਖਿਆ ਵੀ ਅ, ਤੁਸੀਂ ਮਾਤਾ ਦੇ ਅ, ਕੰਮ ਵਾਸਤੇ ਕੁਝ ਲੈ ਕੇ ਵੀ ਆਏ ਖਾਣ ਪੀਣ ਵਾਸਤੇ, ਕੀ ਸਮਾਨ ਕੀ ਲੈ ਕੇ ਆਏ ਮਾਤਾ ਵਾਸਤੇ?
ਬਾਈ ਜਿਹੜੇ ਚਾਹ ਪਾਣੀ ਦਾ ਸਮਾਨ ਜਿਵੇਂ ਰੇਹੜੀਆਂ ਦੇ ਉੱਤੇ ਹੁੰਦਾ ਵਾ, ਕਿ ਮਾਤਾ ਦੇ ਹੀ ਇੰਨੀ ਔਕਾਤ ਨਹੀਂ ਸੀ। ਮੈਂ ਬਾਈ ਬ- ਗੁੜੀਆ ਦੇ ਨਾ ਪਿੱਗੀ ਬੈਂਕ ਲਗਾਇਆ ਸੀ, ਬੁਗਣੀ ਜਿਹਨੂੰ ਕਹਿੰਦੇ ਆ। ਗੁੜੀਆ ਜਿਹੜੇ ਦਸਵੰਧ ਕੱਢਣਾ ਨਾ, ਕੱਪੜਿਆਂ ਵਾਸਤੇ ਵੱਖਰਾ ਲਾਇਆ, ਬੱਚੇ ਦੇ ਜਿਹੜਾ ਦਾਨ ਕਰਨ ਵਾਸਤੇ ਵੱਖਰਾ ਲਾਇਆ। ਮੈਂ ਬੁੱਗੀ ਤੋੜੀ ਬਾਈ, ਜਿਹੜੀ ਵੀ ਉਹਦੀ ਸੇਵਿੰਗ ਸੀ ਮੈਂ ਚੁੱਕ ਕੇ ਮਾਤਾ ਦਾ ਸਮਾਨ ਲਿਆ ਦਿੱਤਾ ਯਾਰ। ਮੈਂ ਕਿਹਾ ਜਿਹੜੀਆਂ ਦੁਆਵਾਂ ਮਾਤਾ ਦੇ ਢਿੱਡੋਂ ਨਿਕਲਣਗੀਆਂ, ਪੈਸੇ ਵੱਟ ਕੇ ਅੱਗੋਂ ਰੋਜ਼ਗਾਰ ਕਰਨ ਜੋਗੀ ਹੋਊਗੀ, ਤੇ ਮੇਰਾ ਸ਼ਾਇਦ ਬੜੀ ਮੇਰੇ ਬੱਚੇ ਨੂੰ ਜਾਣਗੀਆਂ ਬਾਈ, ਜਿੰਨੇ ਰੁਪਈਆ ਰੁਪਈਆ ਜੋੜ ਕੇ ਉਹਨੇ ਬੁੱਗੀ 'ਚ ਪਾਇਆ ਸੀ।
ਵਾਹ ਜੀ ਵਾਹ, ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਦਵਾਵਾਂ ਲੈਣੀਆਂ ਬੜੀਆਂ ਔਖੀਆਂ ਨੇ, ਬਦਦੁਆ ਲੈਣੀ ਹੋਵੇ ਤੇ ਪੈਂਦੇ ਜਾਂਦੇ ਜਾਂਦੇ ਮਿਲ ਜਾਂਦੀ ਆ, ਦਵਾਵਾਂ ਲੈਣੀਆਂ ਬੜੀਆਂ ਔਖੀਆਂ। ਤੁਸੀਂ ਦੇਖਿਆ ਨਵਦੀਪ ਬਾਈ ਦੀ ਅ, ਛੋਟੀ ਜਿਹੀ ਬੇਟੀ ਆ, ਪਿੱਗੀ ਜਿਹੜਾ ਕਿ ਕਹਿ ਲਓ ਵੀ ਇੱਕ ਗੋ- ਗੋਲਕ ਲਾਈ ਸੀ ਘਰੇ, ਉਹ 'ਚ ਪੈਸੇ ਜੋੜੇ ਸੀ ਅਤੇ ਉਹ ਗੋਲਕ ਭੰਨ ਕੇ ਅੱਜ ਨਵਦੀਪ ਬਾਈ ਨੇ ਮਾਤਾ ਜੀ ਦੇ ਨਾਲ ਜਿਹੜਾ ਕਿ ਕਾਰੋਬਾਰ ਕਰਦੇ ਨੇ, ਰੇਹੜੀ ਲਾਈ ਹੈ ਚਾਹ ਦੀ, ਖਾਣ ਪੀਣ ਦਾ ਜਿਹੜਾ ਸਮਾਨ ਲੈ ਕੇ ਆਏ ਨੇ ਵੀ ਸ਼ਾਇਦ ਇਹਨਾਂ ਦਾ ਕਾਰੋਬਾਰ ਚੱਲ ਸਕੇ। ਤੇ ਨਾਲ ਹੀ ਨਵਦੀਪ ਬਾਈ ਨੇ ਕਿਹਾ ਵੀ ਦਵਾਵਾਂ ਲੈਣੀਆਂ ਬਹੁਤ ਜ਼ਰੂਰੀ ਨੇ, ਬਦਦੁਆ ਜਿਹੜੇ ਕਹਿੰਦੇ ਬਦਦੁਆ ਲੋਕੀ ਜਾਂਦੇ ਜਾਂਦੇ ਲੋਕਾਂ ਨੂੰ ਮਿਲ ਜਾਂਦੀ ਆ। ਬਹੁਤ ਸੋਹਣੀ ਸ਼ਲਾਘਾਯੋਗ ਕਦਮ ਆ। ਤੇ ਹੁਣ ਗੱਲਬਾਤ ਕਰਾਂਗੇ ਮਾਤਾ ਦੇ ਨਾਲ ਵੀ। ਅ, ਮਾਤਾ ਕਿਸ ਤਰ੍ਹਾਂ ਦੇਖਦੀ ਆ, ਵੀਰ ਆਇਆ ਮਤ ਵਾਸਤੇ, ਤੇਰੇ ਅੱਖਾਂ 'ਚੋਂ ਪਾਣੀ ਆ ਗਿਆ, ਅੱਖਾਂ 'ਚ ਅੱਥਰੂ ਰੱਖ ਮਾਤਾ, ਹੁਣ ਤੇਰਾ ਪੁੱਤ ਆ ਗਿਆ ਵਾ, ਕਾਹਤੋਂ ਰੋਂਦੀ ਹੁਣ ਤੇਰੇ ਵਾਸਤੇ, ਤੇਰੇ ਬੱਚੇ ਦੋਵੇਂ ਠੀਕ ਹੋ ਜਾਣਗੇ।
ਪ੍ਰਭੂ ਇਹਨਾਂ ਨੂੰ ਹੋਰ, ਮਾਲਕ ਇਹਨਾਂ ਨੂੰ ਹੋਰ ਜ਼ਿਆਦਾ ਦੇਵੇ, ਜਿੰਨਾ ਕਿ ਇਹਨਾਂ ਨੇ ਮੈਨੂੰ ਦਿੱਤਾ ਇਹ ਤੋਂ ਵੱਧ ਹੋਰ ਮਹਾਰਾਜ ਇਹਨਾਂ ਨੂੰ ਦੇਵੇ। ਜਿਸ ਤਰ੍ਹਾਂ ਮੇਰੀ ਮਦਦ ਕਰਦੇ ਆ ਲੋਕਾਂ ਦੀ, ਜਿਸ ਤਰ੍ਹਾਂ ਇਹ ਕਰਦੇ ਆ, ਪ੍ਰਭੂ ਇਹਨਾਂ ਨੂੰ ਹੋਰ ਜ਼ਿਆਦਾ ਦੇਵੇ।
ਤੁਸੀਂ ਦੇਖ ਸਕਦੇ ਹੋ ਵੀ ਮਾਂ ਦੇ ਅੱਖਾਂ 'ਚ ਅੱਥਰੂ ਆ ਰਹੇ ਨੇ, ਦੁਆਵਾਂ ਦਿੱਤੀ ਜਾ ਰਹੀਆਂ ਨੇ ਵੀ ਰੱਬ ਇਹਨੂੰ ਹੋਰ ਦੇਵੇ, ਪ੍ਰਮਾਤਮਾ ਇਹਨੂੰ ਹੋਰ ਦੇਵੇ, ਕਿਉਂਕਿ ਇੱਕ ਕਦਮ ਅਸੀਂ ਕਿਸੇ ਵੱਲ ਵੱਧਦੇ ਹਾਂ, ਪ੍ਰਮਾਤਮਾ ਸਾਡੇ ਵੱਲ ਅ, ਚਾਰ ਕਦਮ ਅੱਗੇ ਸਾਡੇ ਵਾਸਤੇ ਮਦਦ ਕਰਨ ਵਾਸਤੇ ਆ ਜਾਂਦਾ। ਤੇ ਮੈਨੂੰ ਸੋਚਿਆ ਸੀ ਕਦੀ ਇਸ ਤਰ੍ਹਾਂ ਕੋਈ ਭੈਣ ਭਰਾ ਕੋਈ ਮਦਦ ਕਰਨ ਵਾਸਤੇ ਆਊਗਾ?
ਮੈਂ ਤਾਂ ਕਦੀ ਸੋਚਿਆ ਨਹੀਂ, ਮੈਂ ਤਾਂ ਆਖਿਆ ਮੇਰਾ ਬੇਟਾ ਆਪਣਾ ਹੀ ਵੱਡਾ ਹੋਊਗਾ ਤੇ ਵਿਆਹਾਂਗੇ ਤੇ ਚੱਲ ਜੇ ਸਾਡੀ ਮਦਦ ਕਰੂਗਾ, ਸਾਡੇ ਨਾਲ ਬਹੂਗਾ ਖਲੋਊਗਾ। ਸਾਨੂੰ ਇੰਨਾ ਨਹੀਂ ਪਤਾ ਕਿ ਇਹਦੇ ਮੰਜੀ 'ਤੇ ਪੈ ਜਾਣਾ ਇਹਨੇ।
ਤੇ ਮੈਨੂੰ ਇਹ ਦੱਸੋ ਮਾਤਾ ਜੀ, ਇਹ ਪੁੱਤ ਦੇ ਇਲਾਜ ਵਾਸਤੇ, ਧੀ ਦੇ ਇਲਾਜ ਵਾਸਤੇ ਕਿੱਥੇ ਕਿੱਥੇ ਗਏ ਸੀ? ਅੱਜ ਦਰਸ਼ਕਾਂ ਨੂੰ ਸਾਂਝਾ ਕਰਦਾ, ਕਿਹੜੇ ਕਿਹੜੇ ਬਾਬਿਆਂ ਤੇ ਜਾ ਕੇ ਮੱਥੇ ਟੇਕੇ ਸੀ, ਕਿੱਥੇ ਕਿੱਥੇ ਜਾ ਕੇ ਤੁਸੀਂ ਇਹਨਾਂ ਵਾਸਤੇ ਸੁੱਖਾਂ ਸੁੱਖਣੀਆਂ, ਤੇ ਲੋਕੀ ਕੀ ਦੱਸਦੇ ਵੀ ਇਹਨੂੰ ਕੀ ਹੋ ਗਿਆ, ਬਾਬੇ ਕੀ ਦੱਸਦੇ ਵੀ ਇਹਨੂੰ ਕੀ ਹੋ ਗਿਆ ਵਾ?
ਗਈ ਵੀ ਤੇ ਮੈਂ ਰੁੜਕੀ ਵੀ ਗਈ ਹਾਂ ਅਤੇ ਇਸ ਤਰ੍ਹਾਂ ਮਤਲਬ ਕਿਤੇ ਇੱਕ ਥਾਂ ਮੰਦਰ ਹੀ, ਉੱਥੇ ਵੀ ਗਈ ਹਾਂ, ਦਰਬਾਰ ਸਾਹਿਬ ਵੀ ਲੈ ਕੇ ਜਾਂਦੀ ਰਹੀ।
ਹੂੰ
ਦਰਬਾਰ ਸਾਹਿਬ ਤਾਂ ਮੈਂ ਸਗੋਂ ਸੋਲਾਂ ਸਤਾਰਾਂ ਸਾਲ ਮਤਲਬ ਲੈ ਕੇ ਗਈ ਹਾਂ।
ਹੂੰ
ਚਲੋ ਮਹਾਰਾਜ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦੀ, ਮਹਾਰਾਜ ਹੋਰ ਆਪੇ ਕੋਈ ਸਾਡੀਆਂ ਗਲਤੀਆਂ ਜਾਂ ਸਾਡਾ ਹੀ ਕੋਈ ਕਮੀ ਆ ਜਿਹਦੇ ਵਿੱਚ ਗਲਤੀ ਆ ਸਾਡੀ ਕੋਈ, ਜਿਹੜੇ ਮਤਲਬ ਕਾਰਨ ਨਹੀਂ ਠੀਕ ਹੋਇਆ, ਅਸੀਂ ਕਿਸੇ ਧਰਮ ਨੂੰ ਮਾੜਾ ਨਹੀਂ ਕਹਿੰਦੇ।
ਪਰ ਕੀ ਲੱਗਦਾ ਮਾਤਾ, ਤੁਸੀਂ ਕਹਿ ਰਹੇ ਹੋ ਵੀ ਕੀਤਾ ਕਰਾਇਆ ਸ਼ਾਇਦ ਕੁੜੀ ਨੂੰ ਕੁਛ ਕਰਤਾ ਕਿਸੇ ਨੇ, ਕੋਈ ਪੈਰ ਦੀ ਮਿੱਟੀ ਚੁੱਕ ਲਈ ਆ, ਕੀ ਲੱਗਦਾ ਇਹ ਚੀਜ਼ਾਂ ਹੈਗੀਆਂ?
ਰੁੜਕੀ ਲੈ ਕੇ ਗਈ ਹਾਂ। ਇਹ ਚੀਜ਼ ਮੈਨੂੰ ਕਿਸੇ ਨੇ ਦੱਸੀ ਤੇ ਮੈਂ ਇਹਨੂੰ ਆਂਦੇ ਕਿ ਤੂੰ ਰੁੜਕੀ ਲੈ ਕੇ ਜਾ ਇਹਨੂੰ, ਤੇ ਰੁੜਕੀ ਉੱਥੇ ਪੰਜ ਦਰਗਾਹਾਂ ਵਾ ਤੇ ਉੱਥੇ ਠੀਕ ਹੋ ਜਾਊਗਾ।
ਹੂੰ ਹੂੰ
ਤੇ ਉੱਥੇ ਮੈਂ ਲੈ ਕੇ ਗਈ ਤੇ ਮਤਲਬ ਨਹੀਂ ਉਹ ਗੱਲ ਬਣੀ।
ਹੂੰ
ਤੇ ਫਿਰ ਮੈਂ ਮਤਲਬ ਉੱਦਣ ਹੀ ਅਸੀਂ ਮਤਲਬ ਜਿਸ ਤਰ੍ਹਾਂ ਅੱਜ ਸਵੇਰੇ ਤੜਕੇ ਜਾਂਦੇ ਹਾਂ ਤੇ ਅਗਲੇ ਦਿਨ ਫਿਰ ਮਤਲਬ ਅਸੀਂ ਸਵੇਰੇ ਆ ਜਾਂਦੇ ਹਾਂ, ਤੇ ਨਹੀਂ ਉਹੋ ਜਿਹਾ ਫਰਕ ਨਹੀਂ ਉਹੋ ਜਿਹਾ ਪਿਆ।
ਹੂੰ ਹੂੰ ਕੀ ਲੱਗਦਾ ਵੀ ਇਹਨੇ ਕੁਛ ਕੀਤਾ ਕਰਾਇਆ ਹੈਗਾ ਕਿ ਜਾਂ ਸਿਰਫ ਦਵਾਈ ਦੀ ਲੋੜ ਹੈ ਇਹਨੂੰ?
ਭਾਈ ਜਿਸ ਤਰ੍ਹਾਂ ਮਤਲਬ ਭੱਜਦਾ ਦੌੜਦਾ ਕਿਸੇ ਵੇਲੇ ਤਾਂ ਹੁਣ ਵੇਖੋ ਨੋਰਮਲ ਆ ਨਾ, ਤੇ ਕਿਸੇ ਵੇਲੇ ਜਦੋਂ ਭੱਜਦਾ ਦੌੜਦਾ ਘਰ ਵਿੱਚ ਰੌਲਾ ਪਾਉਂਦਾ ਵਾ, ਅੰਦਰ ਬਾਹਰ ਭੱਜਦਾ, ਫਿਰ ਮੈਨੂੰ ਇਸ ਤਰ੍ਹਾਂ ਹੀ ਲੱਗਦਾ ਕਿ ਇਹਨੂੰ ਕਿਸੇ ਨੇ ਕੀਤਾ ਕਰਾਇਆ ਜਾਂ ਕੁਛ ਇਹਦੇ ਹੈ ਵਾ ਇਹਨੂੰ, ਤੇ ਜਿਹੜਾ ਚੀਕਾਂ ਮਾਰਦਾ ਵਾ, ਭੱਜਦਾ ਵਾ, ਸਿਰ ਇਸ ਤਰ੍ਹਾਂ ਮਾਰਦਾ ਵਾ, ਫਿਰ ਚੁੱਕ ਚੁੱਕ ਚੀਜ਼ਾਂ ਮਾਰਦਾ ਵਾ, ਫਿਰ ਕਿਸੇ ਵੇਲੇ ਤਾਂ ਇਸ ਤਰ੍ਹਾਂ ਹੀ ਲੱਗਦਾ ਇਹਨੂੰ।
ਹੂੰ ਤੇ ਮੈਨੂੰ ਇਸ ਬਾਬਿਆਂ ਦੇ ਮਾਤਾ ਗਈ ਆ, ਕਿੰਨੇ ਕੁ ਪੈਸੇ ਜਾ ਚੁੱਕੀ ਹੁਣ ਤੱਕ ਬਾਬਿਆਂ ਕੋ? ਬਾਬੇ ਕੀ ਦੱਸਦੇ ਸੀ ਵੀ ਇਹਨੂੰ ਕੀ ਚੰਬੜਿਆ, ਕੀ ਹੋਇਆ, ਕੀ ਕਹਿੰਦੇ ਨੂੰ?
ਬਾਬੇ ਆਂਦੇ ਸੀ ਕਿ ਇਹਨੂੰ ਇਹਨੇ ਠੀਕ ਹੋ ਜਾਣਾ ਵਾ, ਤੁਸੀਂ ਇਹਨੂੰ ਸਵਾ ਮਹੀਨਾ ਕਰਾਓ ਜਾਂ ਇਸ ਤਰ੍ਹਾਂ ਕਰਾਓ ਵੀ ਇਹਨੇ ਠੀਕ ਹੋ ਜਾਣਾ, ਪਰ ਉਹ ਗੱਲ ਨਹੀਂ ਬਣੀ।
ਹੂੰ ਹੂੰ
ਤੇ ਹੁਣ ਇਸ ਤਰ੍ਹਾਂ ਹੀ ਮਤਲਬ ਘਰੇ ਹੀ ਹੁੰਦੇ ਹਾਂ ਤੇ ਘਰੇ ਹੀ ਮਤਲਬ ਠੀਕ ਠਾਕ ਆ।
ਭੈਣੇ ਮੇਰੀ, ਇਹ ਕਦੇ ਵੀ ਕੋਈ ਕਿਸੇ ਨੂੰ ਕੀਤਾ ਨਹੀਂ ਹੁੰਦਾ, ਉਸ ਪਰਮਾਤਮਾ ਤੇ ਰੱਬ ਤੇ ਵਿਸ਼ਵਾਸ ਕਰਨਾ ਚਾਹੀਦਾ ਵਾ। ਰੱਬ ਹਮੇਸ਼ਾ ਹੀ ਕਿਰਪਾ ਕਰਦਾ, ਬਾਬੇ ਬੂਬੇ ਚੱਕਰਾਂ 'ਚ ਨਹੀਂ ਪੈਣਾ ਚਾਹੀਦਾ। ਵੇਖੋ ਅੱਗੇ ਤੇਰੇ ਘਰ ਰੋਜ਼- ਰੋਜੀ ਰੋਟੀ ਨਹੀਂ ਪੱਕਦੀ, ਅੱਗੇ ਤੂੰ ਰੋਟੀ ਤੋਂ ਆਤਰ ਆ। ਇਹਨੂੰ ਸਿਰਫ ਇਲਾਜ ਦੀ ਲੋੜ ਆ, ਇਹਨੂੰ ਸਿਰਫ ਦਵਾਈ ਦੀ ਲੋੜ ਆ, ਨਾ ਕਿ ਬਾਬਿਆਂ ਦੇ ਧਾਗੇ ਤਵੀਤਾਂ ਦੀ, ਨਾ ਕਿ ਬਾਬਿਆਂ ਦੇ ਜਲ ਦੀ। ਇਸ ਤਰ੍ਹਾਂ ਜੇ ਬਾਬਿਆਂ ਦੇ ਚੱਕਰਾਂ 'ਚ ਪਏਂਗੀ ਤੇ ਤੇਰਾ ਘਰ ਹੋਰ ਮਾਤਾ ਬਰਬਾਦ ਹੋ ਜਾਣਾ।
ਚਲੋ ਵਾਹਿਗੁਰੂ ਚੰਗਾ ਕਰੇ ਮਹਾਰਾਜ, ਮੈਂ ਤਾਂ ਕਹਿੰਦੀ ਨਾ ਹੀ ਕਿਤੇ ਜਾਣਾ ਪਵੇ, ਠੀਕ ਕਰੇ ਰੱਬ ਇਹਨੂੰ, ਘਰੇ ਹੀ ਠੀਕ ਕਰੇ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਲੋਕ ਕਹਿੰਦੇ ਨੇ ਵੀ ਭਾਵੇਂ ਵੀਹਵੀਂ ਸਦੀ ਹੋ ਚੁੱਕੀ ਹੈ, ਪਰ ਲੋਕ ਹਜੇ ਵੀ ਕਿਤੇ ਕਿਤੇ ਇਸ ਚੀਜ਼ ਦੇ ਵੱਲ, ਅਨਪੜ੍ਹਤਾ ਵੱਲ ਪਾਸੇ ਤੁਰੇ ਫਿਰਦੇ ਨੇ ਹਜੇ ਵੀ ਲੋਕ ਜਿਹੜੇ ਨੇ। ਨਵਦੀਪ ਬਾਈ, ਅ, ਇੱਕ ਵਾਰੀ ਫਿਰ ਤੁਹਾਡੇ ਨਾਲ ਰਾਬਤਾ ਕਰਦੇ ਹਾਂ। ਅ, ਤੁਸੀਂ ਦੇਖਿਆ ਵੀ ਬੀਬੀ ਦਾ ਕਹਿਣਾ ਵੀ ਮੈਂ ਜਿੱਥੇ ਕੋਈ ਦੱਸ ਪਾਉਂਦੀ ਸੀ ਮੈਂ ਉੱਥੇ ਚੱਲ ਜਾਂਦੀ ਸੀ, ਲੋਕ ਕਹਿੰਦੇ ਸ਼ਾਇਦ ਇਹਨੂੰ ਸ਼ਾਇਦ ਕੀਤਾ ਕਰਾਇਆ ਵਾ, ਇਹਨੂੰ ਆਹ ਗੱਲਬਾਤ ਆ, ਨਿਕਲਿਆ ਕੁਛ ਨਹੀਂ ਵਿੱਚੋਂ ਇਲਾਜ ਚੋਂ। ਅਸਲ ਲੱਗਦਾ ਨਹੀਂ ਵੀ ਦਵਾਈਆਂ ਦੀ ਲੋੜ ਸੀ ਅਤੇ ਕਿ ਨਾ ਕਿ ਬਾਬਿਆਂ ਦੀ ਲੋੜ ਸੀ ਇਹਨੂੰ।
ਬਾਈ ਜੀ, ਜਿੰਨੇ ਪੈਸੇ ਮਾਤਾ ਨੇ, ਮੈਂ ਜੋ ਇੱਥੇ ਫੀਲ ਕੀਤਾ ਨਾ, ਜਿੰਨੇ ਪੈਸੇ ਬਾਬਿਆਂ ਨੂੰ ਪੁੱਟ ਚੁੱਕੀ ਨਾ, ਸ਼ਾਇਦ ਉਹਨੇ ਬੱਚੇ ਦੇ ਉੱਤੇ ਲਾਏ ਹੋਣੇ ਨਾ, ਬੱਚਾ ਇਸ ਟਾਈਮ ਮੈਂ ਕਿਹਾ ਵਿਆਹ ਲਾਇਕ ਹੋਣਾ, ਬੱਚੇ ਵੀ ਉਹਦੇ ਹੋਏ ਹੋਣੇ ਸੀਗੇ, ਇਹਨੇ ਦੁੱਧ ਇਹਦੇ ਪੁੱਤਰਿਆਂ ਲਈ ਹੋਏ ਹੋਣੇ ਸੀ ਮਾਤਾ ਨੇ ਇਸ ਟਾਈਮ।
ਹਾਂ ਹਾਂ ਹੋਏ ਹੋਣੇ। ਹੂੰ
ਪਰ ਆਪਣੀ ਮਾਨਸਿਕਤਾ ਕਰਕੇ ਜਿਵੇਂ ਗਲਤ ਜਿਹੜੇ ਸੋਸਾਇਟੀ 'ਚ ਪੈ ਕੇ ਲਾਈਨ ਗਲਤ ਫੜ ਲਈ, ਉਸੇ ਕਰਕੇ ਮਾਤਾ ਸਿਰਫ ਬਾਬਿਆਂ ਦੇ ਚੱਕਰਾਂ 'ਚ ਭੱਜਦੀ ਰਹੀ। ਬਾਈ ਬਾਬੇ ਆਪਣਾ ਉਹਨਾਂ ਦਾ, ਮਾਤਾ ਦਾ ਕੁਝ ਬਣਿਆ ਨਹੀਂ ਬਣਿਆ, ਉਹਨਾਂ ਦਾ ਬਣ ਗਿਆ ਬਾਈ।
ਬਿਲਕੁਲ ਬਣ ਗਿਆ।
ਬਾਈ ਆਪਣਾ ਕੁਝ ਨਿਕਲਿਆ ਨਹੀਂ, ਉਹਨਾਂ ਦੇ ਘਰ ਮੈਂ ਵੜ ਗਿਆ ਬਾਈ, ਜੋ ਵੀ ਆ ਅਗਲੇ ਦੇ ਘਰ ਪੈਸੇ ਆ ਗਏ, ਮਾਤਾ ਘਰ ਚਲ ਗਏ ਬਾਈ।
ਹੂੰ
ਕੀ ਬਾਈ ਲੈਣਾ ਹੈ ਜੀ ਕਿ ਬਾਬਿਆਂ ਤੋਂ, ਜਿੰਨਾ ਕੋ ਆਪਣਾ ਆਪ ਨਹੀਂ ਸਾਂਭਿਆ ਜਾਂਦਾ ਬਾਈ ਜੀ। ਸਾਗ ਜੋ ਇੱਕ ਕਹਾਵਤ ਸੁਣਾਉਣਾ, ਬਾਬੇ ਨੇ ਨਾ ਬੋਰ ਕਰਾਉਣਾ ਸੀ ਕਿਸੇ ਜਗ੍ਹਾ ਤੇ, ਉਹਦੇ ਬੋ- ਸਾਰੀ ਪੈਲੀ ਘੁੰਮ ਲਈ ਬਾਈ ਜੀ।
ਹੂੰ
ਕਹਿੰਦਾ ਯਾਰ ਇੱਥੇ ਜਗ੍ਹਾ ਤੇ ਪਾਣੀ ਆ, ਤੁਸੀਂ ਯਾਰ ਇੱਥੇ ਕਰ ਲਓ, ਤੁਸੀਂ ਇੱਥੇ ਪਾਣੀ ਨਿਕਲੂਗਾ।
ਕਹਿੰਦਾ ਤੁਸੀਂ ਬਾਬਾ ਜੀ ਆਓ ਸਾਡੇ ਘਰ ਆ ਜਾ ਕੇ ਰੋਟੀ ਖਾਓ। ਬਾਬਾ ਜੀ ਮਾਤਾ ਨੇ ਇਹੋ ਜਿਹੀ ਮਾਤਾ ਨੇ ਸਾਗ ਦੀ ਕੋਲੀ ਫੜੀ, ਥੱਲੇ ਘਿਓ, ਸਾਗ ਠੰਡਾ ਸੀਗਾ, ਥੱਲੇ ਘਿਓ ਪਾ ਦਿੱਤਾ, ਨਾਲ ਮੱਖਣ ਦੀਆਂ ਰੋ ਜਿਹੜੇ ਮੱਕੀ ਦੀਆਂ ਰੋਟੀਆਂ ਦੇ ਦਿੱਤੀਆਂ। ਕਹਿੰਦੇ ਚੱਲ ਯਾਰ ਤੂੰ ਰੋਟੀ ਖਾ। ਕਹਿੰਦੇ ਬਾਬਾ ਕੀ ਗੱਲ, ਤੂੰ ਬਾਬੇ ਨੂੰ ਸੁੱਕੀ ਰੋਟੀ ਖਵਾਈ ਜਾਂਦੀ ਹੈ? ਕਹਿੰਦੀ ਬਾਬਾ ਜਿਹੜੀ ਦੋ ਫੁੱਟ ਜਿਹੜੇ ਫੁੱਟ ਸੋਆ ਕਿੰਨਾ ਹੋਣਾ ਬਾਈ? ਕਹਿੰਦੀ ਦੋ ਇੰਚ ਥੱਲੇ ਤੈਨੂੰ ਮੱਕ ਘਿਓ ਨਹੀਂ ਲੱਭਾ, ਤੂੰ ਜ਼ਮੀਨ ਥੱਲੇ ਕਿੰਨੇ ਫੁੱਟ ਥੱਲੇ ਪਾਣੀ ਕਿੱਥੋਂ ਲੱਭ ਲਏਗਾ ਬਾਈ? ਇਹ ਆਪਣੀ ਭੈੜੀ ਮਾਨਸਿਕਤਾ ਬਾਈ ਜੀ, ਜਿਹੜੇ ਬਾਬਾ ਜੀ ਜਿੰਨੇ ਪੈਸੇ ਲਾ ਚੁੱਕੀ, ਇੰਨਾ ਬੱਚਾ ਠੀਕ ਹੋ ਜਾਣਾ ਸੀ ਬਾਈ। ਬਾਈ
ਕੀ ਲੱਗਦਾ ਨਹੀਂ ਜਿਵੇਂ ਮਾਤਾ ਨੇ ਕਿ ਬਾਬੇ ਦਾ ਕਹਿਣਾ ਵੀ ਸਵਾ ਮਹੀਨਾ ਇੱਥੇ ਤੂੰ ਆ ਕੇ ਆ, ਤੇਰਾ ਪੁੱਤ ਠੀਕ ਹੋ ਜਾਊਗਾ, ਤੇ ਮਾਤਾ ਦਾ ਕਹਿਣਾ ਵੀ ਸਵਾ ਮਹੀਨੇ ਮੈਂ ਉੱਥੇ ਗਈ ਵੀ ਆ, ਪਰ ਕਹਿੰਦੀ ਮੇਰਾ ਪੁੱਤ ਨਹੀਂ ਠੀਕ ਹੋਇਆ। ਕੀ ਲੱਗਦਾ ਵੀ ਇਲਾਜ ਦੀ ਲੋੜ ਸੀ? ਸਵਾ ਮਹੀਨੇ ਜੇਕਰ ਦਵਾਈ ਖਵਾਉਂਦੀ, ਚੰਗੇ ਡਾਕਟਰ ਕੋਲ ਜਾਂਦੀ, ਉਸ ਰੱਬ ਦਾ ਨਾਂ ਲੈਂਦੀ, ਪਰਮਾਤਮਾ ਦਾ ਨਾਂ ਲੈਂਦੀ, ਤੇ ਅੱਜ ਸ਼ਾਇਦ ਦੋਵੇਂ ਪੁੱਤ ਧੀਆਂ ਪੁੱਤ ਉਹਦੇ ਠੀਕ ਹੋਣੇ ਸੀ।
ਮੰਦਰ ਢਾਹ ਦੇ, ਮਸਜਿਦ ਢਾਹ ਦੇ, ਢਾਹ ਦੇ ਜੋ ਕੁਛ ਢਹਿੰਦਾ, ਇੱਕ ਅਪ- ਬੰਦੇ ਦਾ ਦਿਲ ਨਾ ਦੁਖਾਈ, ਰੱਬ ਦਿਲਾਂ ਵਿੱਚ ਰਹਿੰਦਾ ਬਾਈ। ਰੱਬ ਕਿਤੇ ਲੱਭਣ ਦੀ ਲੋੜ ਨਹੀਂ ਬਾਈ, ਰੱਬ ਇਨਸਾਨੀ ਜਾਮੇ 'ਚ ਰੱਬ ਦੇ ਹਰ ਬੰਦੇ ਦੇ ਇਨਸਾਨ ਦੇ ਅੰਦਰ ਆ ਬਾਈ। ਅੰਦਰੋਂ ਲੱਭ ਕੇ ਵੇਖੋ ਰੱਬ ਨੂੰ, ਕਿਤੇ ਜ਼ਿਆਦਾ ਮਨ ਨੂੰ ਖੁਸ਼ੀ ਮਿਲੇਗੀ। ਕਿਤੇ ਮੰਦਰ ਗੁਰਦੁਆਰੇ ਜਾਣ ਦੀ ਲੋੜ ਨਹੀਂ, ਭਾਵੇਂ ਨਾਸਤਿਕ ਲੋਕੀ ਕਹਿਣ ਅਸੀਂ ਨਾਸਤਿਕ ਠੀਕ ਆ, ਰੱਬ ਆਪਣੇ ਘਰ ਹੀ ਬੈਠਾ ਬਾਈ। ਬਾਈ ਇਹਨੂੰ ਮਾਤਾ ਨੂੰ ਇਸ ਟਾਈਮ ਲੋੜ ਹੈਗੀ ਸਿਰਫ ਜਿਹੜੇ ਮੁੰਡੇ ਨੂੰ ਦਵਾਈਆਂ ਦੀ। ਜਿੱਥੇ ਦਵਾਈਆਂ ਕੰਮ ਕਰੂਗੀ ਉੱਥੇ ਕੋਈ ਦਵਾਵਾਂ ਵੀ ਖੱਟੀਆਂ ਜਾਂ ਜ਼ਰੂਰੀ ਆ, ਪਰ ਜਿਹੜੇ ਇੱਥੇ ਦਵਾਈਆਂ ਦੀ ਲੋੜ ਜ਼ਿਆਦਾ ਵਾ, ਦਵਾਈਆਂ ਨਾਲ ਹੀ ਉਹਨੇ ਠੀਕ ਹੋਣਾ। ਦੁਆਵਾਂ ਵੀ ਕਰਿਓ ਬਾਈ ਦੀ, ਜਿਹੜੀ ਦਵਾਈ ਜਿਹੜੀ ਸਹੀ ਰਿਐਕਟ ਕਰੇ ਬਾਈ, ਬੱਚਾ ਜਲਦੀ ਜਲਦੀ ਠੀਕ ਹੋਵੇ। ਇਸ ਬੰਨੇ ਸੋਚਣਾ ਚਾਹੀਦਾ, ਇੱਕ ਇਨਸਾਨੀ ਪ੍ਰੋਪਰ ਜਿਹੜਾ ਹੈਗਾ ਨਾ, ਆਪਣੀ ਲੈ ਇੱਕ ਫੜ ਲਈਏ ਕਿ ਇੱਕ ਲੜ ਲੱਗਾ ਰਵੇ ਬਾਈ ਜੀ, ਆਪਣੀ ਇੱਕ ਮਨੋਕਾਮਨਾ ਪੂਰੀ ਨਾ ਨਾ ਹੋਵੇ ਫਰੇ ਜਾਣ ਇੱਕ ਜਗ੍ਹਾ ਜਾ ਕੇ ਆਪਾਂ ਰੱਬ ਬਾਈ ਬਦਲ ਲੈਂਦੇ ਹਾਂ। ਸਾਡੀ ਬੰਦੇ ਦੀ ਕੀ ਔਕਾਤ ਆ ਬਾਈ, ਅਸੀਂ ਰੱਬ ਬਦਲਣ ਨੂੰ ਜਾਂਦੇ, ਚੱਲ ਯਾਰ ਇੱਕ ਜਗ੍ਹਾ ਮੇਰੀ ਮਨੋਕਾਮਨਾ ਨਹੀਂ ਪੂਰੀ ਹੋਈ, ਚੱਲ ਦੂਜੀ ਜਗ੍ਹਾ ਜਾ ਕੇ ਟਰਾਈ ਕਰੀਏ, ਉੱਥੋਂ ਸ਼ਾਇਦ ਪੂਰੀ ਹੋ ਜੇ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਨਵਦੀਪ ਬਾਈ ਨੇ ਇੱਕ ਬਹੁਤ ਵਧੀਆ ਸੁਨੇਹਾ ਦਿੱਤਾ ਵਾ, ਭਾਈ ਇਲਾਜ ਦੀ ਲੋੜ ਆ, ਨਾ ਕਿ ਬਾਬਿਆਂ ਦੀ ਲੋੜ ਆ। ਤੁਸੀਂ ਦੇਖ ਸਕਦੇ ਵੀ ਭੈਣ ਦਾ ਕਹਿਣਾ ਵੀ ਸਵਾ ਮਹੀਨੇ ਕਿੱਥੇ ਕਿੱਥੇ ਮੈਂ ਬਾਬਿਆਂ ਕੋਲ ਜਾਂਦੀ ਰਹੀ ਆ, ਤੇ ਸ਼ਾਇਦ ਬਾਬਿਆਂ ਨੇ ਇਹਨੂੰ ਭੈਣ ਨੂੰ ਲੁੱਟਿਆ ਵੀ ਹੋਊਗਾ, ਪੈਸੇ ਚਾਰ ਹੋਣਗੇ ਉਹ ਵੀ ਸ਼ਾਇਦ ਬਰਬਾਦ ਹੋ ਗਏ ਭੈਣ ਦੇ। ਪਰ ਨਵਦੀਪ ਬਾਈ ਦਾ ਕਹਿਣਾ ਵੀ ਜੇਕਰ ਬਾਬਿਆਂ ਦੀ ਜਾਣ ਦੀ ਬਜਾਏ ਭੈਣ ਚੰਗੇ ਡਾਕਟਰ ਕੋਲ ਜਾਂਦੀ, ਚੰਗੇ ਇਲਾਜ ਕਰਾਉਂਦੀ, ਤੇ ਸ਼ਾਇਦ ਅੱਜ ਅੱਜ ਇਹਦਾ ਪੁੱਤ ਜਵਾਨ ਹੋ ਜਾਂਦਾ ਤੇ ਅੱਜ ਵਿਆਹਿਆ ਵਾਰਾ ਹੁੰਦਾ। ਇਸ ਕਰਕੇ ਸਾਡੀ ਹੋਰ ਵੀ ਦਰਸ਼ਕਾਂ ਨੂੰ ਅਪੀਲ ਹੈ, ਭਾਈ ਬਹੁਤੇ ਬਾਬਿਆਂ ਚੱਕਰਾਂ ਨਾ ਪਿਆ ਕਰੋ, ਕਿਤੇ ਕੋਈ ਕੀਤੇ ਕਰਾਇਆ ਚੱਕਰ ਨਹੀਂ ਹੁੰਦਾ, ਕਿਤੇ ਤੁਹਾਨੂੰ ਕੋਈ ਨਹੀਂ ਲੁੱਟਦਾ। ਸਿਰਫ ਤੁਹਾਡੇ ਜੇਕਰ ਬੱਚੇ ਨੂੰ ਕੋਈ ਪ੍ਰੋਬਲਮ ਆਉਂਦੀ ਆ ਤੇ ਦਿਮਾਗੀ ਇਲਾਜ ਦੀ ਲੋੜ ਆ, ਬ- ਦਵਾਈ ਦੀ ਲੋੜ ਆ, ਨਾ ਕਿ ਬਾਬਿਆਂ ਦੀ ਲੋੜ ਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।